ਮਰੀਨੋ ਕੰਪਨੀ ਆ, ਇਹਨੇ ਜਦੋਂ ਆਲੂ ਬੀਜੇ ਤੇ ਜਦੋਂ ਸਾਡੇ ਨਾਲ 10 ਰੁਪਏ ਕਨੈਕਟ ਕੀਤਾ ਸੀ, ਤਾਂ ਜਦੋਂ ਹੁਣ ਪੱਟਣ ਆਲੂ ਲੱਗ ਗਏ ਅਸੀਂ, ਇਹਨਾਂ ਨੇ ਕਿਹਾ ਵੀ ਆਲੂ ਭੇਜ ਦਿਓ। ਜਿਹੜੇ ਜ਼ਿਮੀਂਦਾਰ ਦਾ 1200 ਗੱਟਾ ਸੀ, ਉਹਦਾ 600 ਗੱਟਾ ਲੈ ਲਿਆ ਨੇ। ਜਦੋਂ ਦੂਜਾ 600 ਭੇਜਿਆ, ਉਹ ਇਹਨਾਂ ਨੇ ਰਿਜੈਕਟ ਕਰਕੇ ਵਾਪਸ ਮੋੜਤਾ।
ਭਾਈ ਜੀ, ਪੂਰਾ ਐਗਰੀਮੈਂਟ ਆ, ਫਿਰ 10 ਰੁਪਏ ਤੋਂ 4.90 ਤੇ ਕਿਵੇਂ ਆ ਗਏ? ਰੀਜ਼ਨ ਕੀ ਦੱਸ ਰਹੇ ਨੇ?
ਰੀਜਨ ਜੀ ਕਹਿੰਦੇ ਰਿਜੈਕਟ ਆ ਜੀ, ਤੁਹਾਡਾ ਆਲੂ ਨਹੀਂ ਠੀਕ।
ਆਪਣਾ ਆਲੂ ਆ, ਜਦ ਕਿ ਆਪਾਂ ਪੇਮੈਂਟ ਲੈਣੀ ਆ, ਉਲਟਾ ਆਪਾਂ ਤੋਂ ਕੰਪਨੀ ਵਾਲੇ ਚੈੱਕ ਲੈ ਗਏ ਆ। ਪੁੱਛ ਲਓ, ਸਾਰਿਆਂ ਨੇ ਚੈੱਕ ਦਿੱਤੇ ਨੇ। ਆਪਾਂ ਤਾਂ ਬੰਨੇ ਗਏ ਜੀ, ਨਾਲੇ ਆਪਾਂ ਪੈਸੇ ਦੇਤੇ, ਨਾਲੇ ਆਪਾਂ ਨੇ ਚੈੱਕ ਦੇਤੇ। ਕੱਲ ਨੂੰ ਅੱਜ ਮਾਰਕੀਟ ਡਾਊਨ ਆ ਗਈ ਤਾਂ ਕੰਪਨੀ ਛੱਡ ਕੇ ਭੱਜ ਸ਼ਰੇਆਮ ਆ ਜੀ, ਸ਼ਰੇਆਮ, ਸ਼ਰੇਆਮ।
ਨਾਲੇ ਫਿਰ ਧੋਖਾਧੜੀ ਆ, ਧੋਖਾਧੜੀ ਹੋ ਰਹੀ।
ਕੰਪਨੀ ਇਹਨਾਂ ਨਾਲ ਸਿੱਧਾ ਡੀਲ ਕਰਿਆ। ਇਹਨਾਂ ਨੂੰ ਕੰਪਨੀ ਦੇ ਇੱਕ ਰੂਲ ਤੇ ਵੀ ਉਹਨਾਂ ਨੇ 25 ਕੱਟਿਆਂ ਦੇ ਪਿੱਛੇ ਜੋ 25 ਕੱਟ ਲੈਣਾ ਤਾਂ 1250 ਕੱਟਾ ਬੁੱਕ ਕਰਨਾ ਦੀ ਆਪ ਦੇ ਬੀਜ ਦਾ। ਹੋਇਆ ਕੀ ਜੀ, ਜੇ ਉਹਨਾਂ ਨੇ ਮਾਲ ਮਾੜਾ ਪਾਤਾ, ਕੰਪਨੀ 'ਚ ਜਾ ਕੇ ਮਾੜਾ ਦਾਗੀ ਹੋ ਗਿਆ, ਤਾਂ ਉਹ ਕੰਪਨੀ ਨੇ ਮਾਲ ਨਹੀਂ ਲਿੱਤਾ। ਇਹ ਉਹਨਾਂ ਦਾ ਇਹ ਰੌਲਾ ਹੈ।
ਆਹ ਜਿਹੜਾ ਕੁਛ ਕਰਾ ਰਿਹਾ ਸੈਂਟਰ ਸਰਕਾਰ ਦੀਆਂ ਸਹਾਇਤਾ ਤੇ ਵੱਡੀਆਂ ਕੰਪਨੀਆਂ ਨੇ, ਇਹਨਾਂ ਦੀਆਂ ਕੰਪਨੀਆਂ ਨੇ।
ਯਾਨੀ ਕਿ ਸ਼ਰੇਆਮ ਕੰਪਨੀਆਂ ਧੱਕਾ ਕਰ ਰਹੀਆਂ ਨੇ ਇੱਥੇ।
ਸਰੇਆਮ ਬਾਈ ਜੀ, ਤੁਹਾਡੇ ਸਾਹਮਣੇ ਖੜੀ ਆ, ਦੇਖੋ ਇਹੀ ਆਲੂ ਆ 10 ਰੁਪਏ ਨੂੰ।
ਕਿਸਾਨਾਂ ਦਾ ਇਹ ਵੀ ਕਹਿਣਾ ਕਿ 10 ਰੁਪਏ ਦਾ ਐਗਰੀਮੈਂਟ ਹੋਇਆ ਸੀ, ਲਿਖਤੀ ਤੁਸੀਂ ਕਰਵਾਇਆ ਸੀ ਵਿੱਚ?
ਕੰਪਨੀ ਨਾਲ। ਨਾ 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 ਨਾ, ਕੌਣ ਕਹਿੰਦਾ ਜੀ ਮੈਨੂੰ ਕਿ ਕੋਈ ਕਮਿਸ਼ਨ ਨਹੀਂ, ਕੋਈ ਕੁਝ ਵੀ ਨਹੀਂ, ਦੱਸੋ ਕਿਹੜਾ।
ਬਾਈ ਜੀ, ਬਾਕੀ ਕਿਵੇਂ ਲੱਗਦਾ ਤੁਹਾਨੂੰ ਜਿਵੇਂ ਐਗਰੀਮੈਂਟ ਹੋਇਆ ਕਿ 4.90 ਨੂੰ ਕੁਆਲਿਟੀ ਦੇ ਕਾਰਨ ਹੋ ਰਿਹਾ ਸੀ?
ਦੇਖੋ ਜੀ, ਇਹ ਤਾਂ ਜ਼ਿਮੀਂਦਾਰ ਜਾਣਦੇ ਨੇ ਜਾਂ ਕੰਪਨੀ ਜਾਣਦੀ ਆ। ਇਹਨਾਂ ਨੇ ਕੀ ਭੇਜਿਆ, ਉਹਨਾਂ ਨੇ ਕੀ ਸੈਂਪਲ ਕੱਢਿਆ, ਇਹ ਤਾਂ ਦੋਨੋਂ ਜਾਣਦੇ ਨੇ, ਜਾਂ ਇਹਨਾਂ ਨੂੰ ਪਤਾ ਜਾਂ ਕੰਪਨੀ ਨੂੰ।
7 ਰੁਪਏ ਲਾਗਤ ਆਉਂਦੀ ਹੈ ਜੀ ਆਲੂ ਤੇ ਸਾਡੀ। 7 ਰੁਪਏ ਸਾਨੂੰ ਲਾਗਤ ਲਾ ਕੇ ਜੇ ਸਾਡਾ 14 ਰੁਪਏ ਆਲੂ ਵਿਕਦਾ ਤਾਂ ਸਾਨੂੰ 7 ਰੁਪਏ ਬਚਦੇ ਨੇ। ਅੱਜ ਤਾਂ ਸਾਨੂੰ 3 ਰੁਪਏ ਪੱਲਿਓਂ ਪਾ ਕੇ ਕੰਪਨੀ ਲੁੱਟ ਕੇ ਲਿਆ ਰਹੀ ਆ। ਅੱਜ ਕਿਸਾਨ ਇੰਨਾ ਕੁ ਦੁਖੀ ਆ, ਪਹਿਲਾਂ ਤਾਂ ਉਹਦੀ ਜੀਰੀ ਖਤਮ ਹੋ ਗਈ, ਅੱਜ ਉਹਦਾ ਆਲੂ ਖਤਮ ਹੋ ਗਿਆ। ਤੁਸੀਂ ਅੱਜ ਦੇਖ ਲਓ ਵੀ ਕਿਹੜੀ ਤਰੀਕਾ ਉੱਤੋਂ ਅੱਗ ਪੈ ਰਹੀ ਹੈ, ਕਣਕ ਦਾ ਵੀ ਪਤਾ ਨਹੀਂ। ਕਿਸਾਨ ਕਰੂ ਤਾਂ ਫਿਰ ਕੀ ਕਰੂਗਾ? ਫਿਰ ਕਿਸਾਨ ਕੋਲ ਇੱਕ ਰੱਸਾ ਹੀ ਆ।
ਕਿਸਾਨ ਦਾ 20-25 ਹਜ਼ਾਰ ਪੱਲਿਓਂ ਪੈ ਰਿਹਾ। ਜੇ ਆਪਾਂ 5 ਰੁਪਏ ਨੂੰ ਆਲੂ, 100 ਕੁਇੰਟਲ ਦਾ ਝਾੜ ਆ, 50,000 ਦਾ ਆਲੂ ਹੋਇਆ। ਆਲੂ ਤੇ ਖਰਚਾ ਹੀ 60-65 ਹਜ਼ਾਰ, 70,000 ਆਉਂਦਾ। ਠੇਕਾ ਜ਼ਮੀਨਾਂ ਦਾ ਛੱਡ ਦੋ, ਜਿਹੜਾ ਆਲੂ ਤੇ ਖਰਚਾ ਆ ਰਿਹਾ ਕੋਸਟ 1000 1200 ਨੂੰ ਤਾਂ ਨਾਰਮਲ ਵੀ ਲੈਤੇ ਨੇ, 2500 ਤੋਂ ਕੰਪਨੀ ਤੋਂ ਵੀ ਲੈਤਾ। ਦੱਸੋ ਕੀ ਕਰੂਗਾ ਜੀ? ਉਹਦੇ ਤਾਂ ਬੀਜ ਦੇ ਪੈਸੇ ਵੀ ਨਹੀਂ ਮੁੜ ਰਹੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਆਲੂਆਂ ਦੀ ਪਟਾਈ ਪੰਜਾਬ ਦੇ ਵਿੱਚ ਹੋ ਰਹੀ ਆ, ਪਰ ਕਿਸਾਨਾਂ ਦੇ ਉੱਪਰ ਇੱਕ ਵੱਡਾ ਸੰਕਟ ਪਿਆ, ਸੰਕਟ ਆਇਆ, ਕਿਉਂਕਿ ਆਲੂਆਂ ਦੇ ਜਿਹੜੇ ਭਾਅ ਨੇ, ਆਲੂਆਂ ਦੇ ਰੇਟ ਨੇ, ਉਹ ਬਹੁਤ ਹੀ ਹੇਠਾਂ ਨੇ। ਜਾਣੀ ਕਿ ਕਿਸਾਨ ਬਹੁਤ ਹੀ ਕਿਤੇ ਨਾ ਕਿਤੇ ਦੁਖੀ ਨੇ ਕਿ ਆਲੂਆਂ ਦਾ ਜੇਕਰ ਝਾੜ ਮਾੜਾ ਮੋਟਾ ਠੀਕ ਹੁੰਦਾ ਤਾਂ ਰੇਟ ਪੱਖੋਂ ਮਰ ਜਾਂਦਾ, ਜੇ ਰੇਟ ਵਧੀਆ ਹੁੰਦਾ ਤਾਂ ਝਾੜ ਘਟ ਜਾਂਦਾ, ਕਈ ਵਾਰੀ ਇਹੋ ਜਿਹੇ ਮਸਲੇ। ਪਰ ਇਸ ਵਾਰ ਆਲੂਆਂ ਦਾ ਝਾੜ ਬਹੁਤ ਹੀ ਜ਼ਿਆਦਾ ਘੱਟ ਆ। ਸੋਸ਼ਲ ਮੀਡੀਆ ਤੇ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸਾਨ ਬਹੁਤ ਦੁਖੀ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਈ ਕਿਸਾਨਾਂ ਨੇ ਆਲੂ ਦੀ ਪਟਾਈ ਕੀਤੀ। ਤਸਵੀਰਾਂ ਦਿਖਾਉਂਦੇ ਆ ਕਿ ਆਲੂ ਦੀ ਪਟਾਈ ਕਰਨ ਤੋਂ ਬਾਅਦ ਵਪਾਰੀ ਨੇ ਉਹਨਾਂ ਤੋਂ ਆਲੂ ਖਰੀਦਿਆ, ਕਿਉਂਕਿ ਆਲੂ ਪਹਿਲਾਂ ਬਾਉਂਡ ਕੀਤਾ ਹੋਇਆ ਸੀ ਕਿ ਆਹ ਰੇਟ ਨੂੰ ਆਲੂ ਲਵਾਂਗੇ। ਗੱਲਬਾਤ ਵੀ ਪੂਰੀ ਕਰਾਂਗੇ। ਉਸ ਤੋਂ ਬਾਅਦ ਕਿਸਾਨ ਕਹਿ ਰਹੇ ਨੇ ਕਿ ਜਿਹੜਾ ਕਿਤੇ ਨਾ ਕਿਤੇ ਵਪਾਰੀ ਆ ਉਹ ਮੁੱਕਰਦਾ, ਹੁਣ ਬਹੁਤ ਘੱਟ ਰੇਟ ਲਾ ਰਿਹਾ ਆਲੂ ਦਾ। ਸੋ ਲਗਾਤਾਰ ਇੱਥੇ ਵੱਡੀ ਗਿਣਤੀ 'ਚ ਕਿਸਾਨਾਂ ਨੇ ਪਹੁੰਚ ਕੇ ਟਰਾਲਾ ਵੀ ਰੋਕਿਆ ਕਿ ਸਾਨੂੰ ਪੂਰਾ ਰੇਟ ਕਿਉਂ ਨਹੀਂ ਦਿੱਤਾ ਜਾ ਰਿਹਾ। ਅਤੇ ਦੂਜੇ ਪਾਸੇ ਤਸਵੀਰਾਂ, ਕਿਸਾਨ ਇਕੱਠੇ ਹੋਏ ਨੇ ਅਤੇ ਇੱਧਰ ਆਲੂ ਦੇ ਗੱਟੇ ਪਏ ਨੇ, ਜਾਣੀ ਕਿ ਉਹ ਗੱਟੇ ਲੱਦਣ ਨਹੀਂ ਦਿੱਤੇ ਕਿ ਸਾਨੂੰ ਪੂਰਾ ਰੇਟ ਦਿੱਤਾ ਜਾਵੇ। ਬਾਕੀ ਗੱਲਬਾਤ ਕਰਾਂਗੇ ਬਾਈ ਜੀ ਹੋਰਾਂ ਨਾਲ ਕਿ ਗੱਲਬਾਤ ਕੀ ਆ। ਹਾਂਜੀ ਵੀਰ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਨਿਰਮਲ ਸਿੰਘ ਨਿਰਮਾਣਾ, ਬਲਾਕ ਪ੍ਰਧਾਨ ਨਾਭਾ ਡਕੌਂਦਾ ਜਥੇਬੰਦੀ ਦਾ।
ਠੀਕ ਹੈ ਜੀ। ਨਿਰਮਲ ਜੀ, ਮਾਮਲਾ ਕੀ ਆ ਸਾਰਾ? ਇੱਕ ਪਾਸੇ ਟਰਾਲਾ ਖੜਾ, ਦੂਜੇ ਪਾਸੇ ਆਲੂਆਂ ਦੇ ਗੱਟੇ ਪਏ ਨੇ, ਕੀ ਮਾਮਲਾ ਇਹ?
ਇਹ ਜਿਹੜਾ ਮਾਮਲਾ ਜੀ, ਇਹ ਮਰੀਨੋ ਕੰਪਨੀ ਆ ਹਾਪੜ ਕੋਲੇ। ਇਹਨੇ ਜਦੋਂ ਆਲੂ ਬੀਜੇ ਤੇ ਜਦੋਂ ਸਾਡੇ ਨਾਲ 10 ਰੁਪਏ ਕਨੈਕਟ ਕੀਤਾ ਸੀ ਬੀਜ ਵੀ ਦਿੱਤਾ ਲੋਕਾਂ ਨੂੰ ਇਹਨਾਂ ਨੇ।
ਜੀ,
ਜਦੋਂ ਇਹਨਾਂ ਨੇ ਕਨੈਕਟ ਕੀਤਾ, ਜਦੋਂ ਹੁਣ ਪੱਟਣ ਆਲੂ ਲੱਗ ਗਏ ਅਸੀਂ, ਇਹਨਾਂ ਨੇ ਕਿਹਾ ਵੀ ਆਲੂ ਭੇਜ ਦਿਓ। ਜਿਹੜੇ ਜ਼ਿਮੀਂਦਾਰ ਦਾ 1200 ਗੱਟਾ ਸੀ, ਉਹਦਾ 600 ਗੱਟਾ ਲੈ ਲਿਆ ਨੇ। ਜਦੋਂ ਦੂਜਾ 600 ਭੇਜਿਆ, ਉਹ ਇਹਨਾਂ ਨੇ ਰਿਜੈਕਟ ਕਰਕੇ ਵਾਪਸ ਮੋੜਤਾ।
ਜਾਣੀ ਕਿ ਪਹਿਲਾਂ 600 ਕੱਟਾ 10 ਰੁਪਏ ਨੂੰ ਲੈ ਲਿਆ।
ਲੈ ਲਿਆ ਜੀ।
ਜੀ।
ਜਦੋਂ ਇਹਨਾਂ ਨੇ ਦੂਜਾ 600, ਕਿਸੇ ਜ਼ਿਮੀਂਦਾਰ ਨੇ ਦੋ ਗੱਡੀਆਂ ਭੇਜਤੀਆਂ, ਦੂਜੀ ਗੱਡੀ ਰਿਜੈਕਟ ਕਰਕੇ ਇਹਨਾਂ ਨੇ ਕਿਹਾ ਵੀ ਜਿੱਥੋਂ ਗੱਡੀ ਭਰੀ ਉੱਥੇ ਹੀ ਲਾਓ।
ਜੀ।
ਉਦੋਂ ਬਾਅਦ ਚ ਜੇ ਕੋਈ ਜ਼ਿਮੀਂਦਾਰ ਨੇ ਇਹਨਾਂ ਦੀ ਮਿੰਨਤ ਤਰਲੇ ਕਰੇ ਤਾਂ ਇਹਨਾਂ ਨੇ 4 ਰੁਪਈਏ 90 ਪੈਸੇ ਨੂੰ ਉਹੀ ਆਲੂ ਲਾ ਲਿਆ।
ਅੱਛਾ।
ਜਿਹੜਾ 10 ਰੁਪਈਏ ਤੀ, ਉਹੀ ਆਲੂ ਇਹਨਾਂ ਨੇ 4 ਰੁਪਈਏ 90 ਪੈਸੇ ਉੱਥੇ ਹੀ ਲਾ ਲਿਆ।
ਠੀਕ ਹੈ।
ਜਿਹੜਾ ਆਲੂ ਉਹਨਾਂ ਨੇ ਉੱਥੇ ਨੂੰ ਉਰੇ ਨੂੰ ਵਾਪਸ ਕਰਿਆ, ਉਰੋਂ ਫੇਰ ਲੁੱਟ ਹੋ ਕੇ 5 ਰੁਪਈਏ ਨੂੰ ਉੱਥੇ ਹੀ ਜਾ ਰਿਹਾ।
ਠੀਕ ਹੈ।
ਜਿਹੜਾ ਕਿ ਜ਼ਿਮੀਂਦਾਰ ਅੱਜ ਇਹਨਾਂ ਨਾਲ ਕਨੈਕਟ ਕਰਿਆ, ਅਸੀਂ 10 ਰੁਪਈਏ ਦੇ ਰਹੇ ਹਾਂ। ਜਿੱਦਾਂ ਸਾਡਾ ਆਲੂ ਬਾਹਰ 20 ਰੁਪਈਏ ਹੋ ਜਾਂਦਾ, ਸਭ ਤੋਂ ਪਹਿਲਾਂ ਐਗਰੀਮੈਂਟ ਹੁੰਦਾ ਇਹਨਾਂ ਦਾ।
ਜੀ।
ਇੱਕ ਗੱਡੀ ਸਭ ਤੋਂ ਪਹਿਲਾਂ ਸਟਾ ਲਾਉਂਦੇ ਨੇ ਇਹ। ਉਦੋਂ ਬਾਅਦ ਚ ਜਿੰਨਾ ਚਿਰ ਅਸੀਂ ਇਹਨਾਂ ਨੂੰ ਸਾਰਾ ਆਲੂ ਨਹੀਂ ਦਿੰਦੇ, ਸਾਨੂੰ ਪੇਮੈਂਟ ਨਹੀਂ ਦਿੰਦੇ।
ਠੀਕ ਹੈ। ਨਹੀਂ, ਵੈਸੇ ਬਾਉਂਡ ਹੁੰਦਾ, ਕੋਈ ਲਿਖਤ ਹੁੰਦੀ ਆ, ਲਿਖਤ ਕੋਈ ਐਗਰੀਮੈਂਟ?
ਲਿਖਤ ਜੀ, ਸਾਰਾ ਐਗਰੀਮੈਂਟ ਆ ਜੀ, ਅਸੀਂ ਇਹਨਾਂ ਨੂੰ ਪੱਤਰਕਾਰਾਂ ਨੂੰ ਦੇਤਾ, ਜੇ ਤੁਹਾਨੂੰ ਵੀ ਦੇ ਦਾਂਗੇ।
ਜੀ।
ਸਾਰਾ ਲਿਖਤੀ ਸਮਝੌਤਾ ਇਹਨਾਂ ਨਾਲ, ਕਿੰਨੇ ਬੈਗ ਲੈਣੇ ਨੇ ਇਹਨਾਂ ਨੂੰ, ਕਿੰਨੇ ਕੁਆਂਟਲ ਦੇਣੇ ਨੇ, ਕੀ ਰੇਟ ਆ।
ਠੀਕ ਹੈ।
ਸਾਰਾ ਲਿਖਤੀ ਸਮਝੌਤਾ, ਸਾਰਾ ਕੁਝ ਕਰਦੀ ਆ ਕੰਪਨੀ।
ਜੇ ਬਾਈ ਜੀ ਪੂਰਾ ਐਗਰੀਮੈਂਟ ਆ, ਫਿਰ 10 ਰੁਪਏ ਤੋਂ 4.90 ਤੇ ਕਿਵੇਂ ਆ ਗਏ? ਰੀਜ਼ਨ ਕੀ ਦੱਸ ਰਹੇ ਨੇ?
ਰੀਜਨ ਜੀ ਕਹਿੰਦੇ ਰਿਜੈਕਟ ਆ ਜੀ, ਤੁਹਾਡਾ ਆਲੂ ਨਹੀਂ ਠੀਕ।
ਅੱਛਾ।
ਹਾਂ, ਇੱਕੇ ਖੇਤ ਦਾ ਆਲੂ ਆ। ਜਦੋਂ ਕਿ ਇਹਨਾਂ ਨੂੰ ਹੁਣ ਪਤਾ ਵੀ ਬਾਹਰ ਸਾਨੂੰ 4 ਰੁਪਏ ਮਿਲਦਾ, ਕਿਸਾਨਾਂ ਨੂੰ ਲੁੱਟਣ ਵਾਸਤੇ ਇਹਨਾਂ ਨੇ ਇਹ ਥਿਉਰੀ ਬਣਾਈ ਹੋਈ ਆ।
ਠੀਕ ਹੈ।
ਹਾਂ,
ਜੇਕਰ ਰੇਟ ਵੱਧ ਹੋ ਜਾਂਦਾ ਇਸ ਵਾਰ, ਜੇ 15 ਰੁਪਏ ਹੋ ਜਾਂਦਾ, ਤਾਂ ਫਿਰ ਇਹ 10 ਨੂੰ ਹੀ ਲੈ ਕੇ ਜਾਣਾ ਸੀ।
ਇਹਨਾਂ ਨੇ ਸਾਡੀ ਬਾਈ ਜੀ, ਸਾਡਾ ਜਿਹੜਾ ਲੋਕ ਕਹਿੰਦੇ ਨੇ, ਵਿੱਚ ਸਾਡੇ ਕਿਸਾਨ ਵੀ ਬੋਲ ਜਾਂਦੇ ਨੇ ਵੀ ਤੁਸੀਂ 15 ਰੁਪਏ, ਇਹ ਸਾਡੇ ਤੋਂ ਇੱਕ ਗੱਡੀ ਪਹਿਲਾਂ ਹੀ ਲਹਾ ਲਾਉਂਦੇ ਨੇ।
ਜੀ।
ਉਹਦੀ ਪੇਮੈਂਟ 3 ਲੱਖ ਰੁਪਈਆ ਹੋ ਗਈ ਇੱਕ ਗੱਡੀ ਦੀ 10 ਰੁਪਈਏ ਨੂੰ, 300 ਕੁਆਂਟਲ ਸਾਡਾ ਲਾ ਲਿਆ।
ਠੀਕ ਹੈ ਜੀ।
ਉਦੋਂ ਬਾਅਦ ਚ ਜਿੰਨਾ ਚਿਰ ਇਹਨਾਂ ਨੂੰ ਐਗਰੀਮੈਂਟ ਵਾਲਾ ਪੂਰਾ ਆਲੂ ਨਹੀਂ ਦਿੰਦੇ, ਸਾਡੀ ਪੇਮੈਂਟ ਖਾਤੇ 'ਚ ਨਹੀਂ ਪੈਂਦੀ।
ਅੱਛਾ, ਜੇ ਐਗਰੀਮੈਂਟ ਦਾ ਆਲੂ ਘਟ ਗਿਆ, ਇਹ ਨਹੀਂ ਪਤਾ ਉਹ ਪੇਮੈਂਟ ਦਾ
ਪੇਮੈਂਟ ਰੋਕ ਲੈਣੀ ਆ ਸਾਡੀ, ਪਹਿਲਾਂ ਹੀ ਇਹਨਾਂ ਨੇ ਪੇਮੈਂਟ ਰੋਕ ਲੈਣੀ ਆ, ਸਾਡੇ ਪਹਿਲਾਂ ਹੀ ਝੂਠ ਲਾਇਆ ਹੋਇਆ ਇਹਨਾਂ ਨੇ।
ਠੀਕ ਹੈ।
ਵੱਡੀਆਂ ਕੰਪਨੀਆਂ ਨੇ, ਸਾਰੀ ਸੈਂਟਰ ਸਰਕਾਰ ਦੀ ਸਹਿ ਆ ਇਹਨਾਂ ਨੂੰ। ਇਹ ਕਿਸਾਨਾਂ ਨੂੰ ਜਿਹੜਾ ਹੁਣ ਮੋਦੀ ਲੱਗਿਆ ਹੋਇਆ ਸਮਝੌਤੇ ਕਰਨ, ਆਹ ਕੁਛ ਹੋ ਰਿਹਾ ਜਿਹੜਾ ਸਾਡੇ ਨਾਲ ਅੱਜ ਕਿਸਾਨਾਂ ਨਾਲ ਤੁਸੀਂ ਦੇਖ ਰਹੇ ਹੋ। ਤੁਹਾਨੂੰ ਅਸੀਂ ਕਹਿੰਦੇ ਹਾਂ ਵੀ ਤੁਹਾਡੇ ਚੈਨਲ ਰਾਹੀਂ ਸਾਡੇ ਕਿਸਾਨਾਂ ਨੂੰ ਜਾਗਰਤ ਕਰੋ ਵੀ ਜਿਹੜਾ ਇਹ ਸਮਝੌਤਾ ਹੋ ਰਿਹਾ ਸਾਡੇ ਨਾਲ, ਆਹ ਠੱਗੀਆਂ ਵੱਜਣੀਆਂ ਨੇ, ਤੁਹਾਡੇ ਸਾਹਮਣੇ ਠੱਗੀ ਹੋ ਰਹੀ ਆ। ਆਹ ਟਰੱਕ ਭਰ ਰਹੇ ਤੇ ਰਾਤ ਰੋਕਿਆ ਸੀ ਨੇ। ਇਹ 4 ਰੁਪਈਏ 5 ਰੁਪਈਏ ਇੱਥੇ ਆਲੂ ਵਿਕ ਰਿਹਾ।
ਅੱਜ ਕਿਸਾਨ ਇੰਨਾ ਕੁ ਦੁਖੀ ਆ, ਪਹਿਲਾਂ ਤਾਂ ਉਹਦੀ ਜੀਰੀ ਖਤਮ ਹੋ ਗਈ, ਅੱਜ ਉਹਦਾ ਆਲੂ ਖਤਮ ਹੋ ਗਿਆ। ਤੁਸੀਂ ਅੱਜ ਦੇਖ ਲਓ ਵੀ ਕਿਹੜੀ ਤਰੀਕ ਆ, ਉੱਤੋਂ ਅੱਗ ਪੈ ਰਹੀ ਆ, ਕਣਕ ਦਾ ਵੀ ਪਤਾ ਨਹੀਂ। ਕਿਸਾਨ ਕਰੂ ਤਾਂ ਫਿਰ ਕੀ ਕਰੂਗਾ? ਫਿਰ ਕਿਸਾਨ ਕੋਲ ਇੱਕ ਰੱਸਾ ਹੀ ਆ। ਹੋਰ ਸੈਂਟਰ ਸਰਕਾਰ ਸਾਡੇ ਗੈਲ ਪਈ ਹੋਈ ਆ। ਆਹ ਜਿਹੜਾ ਕੁਛ ਕਰਾ ਰਿਹਾ ਸੈਂਟਰ ਸਰਕਾਰ ਦੀਆਂ ਸਹਾਇਤਾ ਤੇ ਵੱਡੀਆਂ ਕੰਪਨੀਆਂ ਨੇ, ਇਹਨਾਂ ਦੀਆਂ ਕੰਪਨੀਆਂ ਨੇ।
ਜਾਣੀ ਕਿ ਸ਼ਰੇਆਮ ਕੰਪਨੀਆਂ ਧੱਕਾ ਕਰ ਰਹੀਆਂ ਨੇ ਇੱਥੇ।
ਸਰੇਆਮ ਬਾਈ ਜੀ, ਤੁਹਾਡੇ ਸਾਹਮਣੇ ਖੜੀ ਆ, ਦੇਖੋ ਇਹੀ ਆਲੂ ਆ 10 ਰੁਪਏ ਨੂੰ, ਜਿਹੜਾ ਅੱਜ ਇਹ 4 ਰੁਪਏ ਨੂੰ, 4.5 ਰੁਪਏ ਨੂੰ ਲਿਆ ਜਾ ਰਿਹਾ। ਐਦੂ ਸਰੇਆਮ ਧੱਕਾ ਤੁਹਾਡੇ ਚੈਨਲ ਦੇ ਸਾਹਮਣੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ।
ਪਰ ਮੈਨੂੰ ਐ ਲੱਗਦਾ 4 4.5 ਨੂੰ ਤਾਂ ਪੱਲੇ ਨਹੀਂ ਪੈਂਦਾ ਕੁਛ।
7 ਰੁਪਏ ਲਾਗਤ ਆਉਂਦੀ ਹੈ ਜੀ ਆਲੂ ਤੇ ਸਾਡੀ। 7 ਰੁਪਏ ਸਾਨੂੰ ਲਾਗਤ ਲਾ ਕੇ ਜੇ ਸਾਡਾ 14 ਰੁਪਏ ਆਲੂ ਵਿਕਦਾ ਤਾਂ ਸਾਨੂੰ 7 ਰੁਪਏ ਬਚਦੇ ਨੇ।
ਠੀਕ ਹੈ।
ਅੱਜ ਤਾਂ ਸਾਨੂੰ 3 ਰੁਪਏ ਪੱਲਿਓਂ ਪਾ ਕੇ ਕੰਪਨੀ ਲੁੱਟ ਕੇ ਲਿਆ ਰਹੀ ਆ ਵੀ ਕਿਸਾਨ ਨੂੰ ਬਚਣ ਦਾ ਰਹਿਣ ਨਹੀਂ ਦੇਣਾ। ਜਿਹੜੀਆਂ ਸਾਡੀਆਂ ਜ਼ਮੀਨਾਂ ਨੇ, ਕਿਸਾਨ ਆਪਦੇ ਆਪ ਦੁਖੀ ਹੋ ਕੇ ਬਾਹਰ ਹੋ ਜਾਣ।
ਬਿਲਕੁਲ। ਕੰਪਨੀ ਵਾਲੇ ਆਏ ਨਹੀਂ ਫਿਰ ਇੱਥੇ, ਕੋਈ ਗੱਲਬਾਤ ਕਰੀ ਉਹਨਾਂ ਨੇ ਜਦੋਂ ਤੁਸੀਂ ਇੱਥੇ ਰੋਕੇ?
ਰਾਤ ਬਾਈ ਜੀ ਅਸੀਂ ਰੋਕੇ ਤੇ ਉਰੇ ਦੋ ਬੰਦੇ ਤੇ ਇਹਨਾਂ ਦੇ ਮਾਲ ਚੈੱਕ ਕਰਦੇ ਤੇ ਇੱਕ ਇਹਨਾਂ ਦਾ ਉਰੇ ਡੀਲਰ ਆ ਕੋਈ ਧਾਰੋਂ ਕੀ ਦਾ, ਗੁਰਤਾਜ ਖਨੀ ਉਹਦਾ ਨਾਂ ਆ, ਗੁਰਤਾਜ ਆ। ਉਹਨੇ ਸਾਤੋਂ ਜ਼ਿੰਮੇਵਾਰੀ ਲਈ ਵੀ ਤੜਕੇ ਮੈਂ 10 ਵਜੇ ਤੁਹਾਡੀ ਮੀਟਿੰਗ ਕਰਾਉਂਗਾ ਕੰਪਨੀ ਵਾਲਿਆਂ ਨਾਲ। ਪਰ ਹੁਣ ਉਹ ਬੰਦਾ ਸਾਨੂੰ ਕੁਝ ਹੋਰ ਕਹਿਣ ਲੱਗ ਗਿਆ। ਕੰਪਨੀ ਕਹਿੰਦੀ ਆ ਵੀ ਜਿਹੜੇ ਬੰਦਿਆਂ ਨਾਲ ਐਗਰੀਮੈਂਟ ਆ ਉਹਨਾਂ ਦੀ ਲਿਸਟ ਭੇਜ ਦਿਓ। ਜਿਹੜੇ ਦੋ ਬੰਦੇ ਨੇ ਉਹ ਮੇਰੇ ਕੋਲੇ ਨੇ। ਹਜੇ ਤੱਕ ਸਾਡੇ ਕੋਲੇ ਕੋਈ ਕੰਪਨੀ ਵਾਲਾ ਨਹੀਂ ਆਇਆ। ਹੁਣ ਅਸੀਂ ਦੇਖਦੇ ਹਾਂ, ਜੇ ਤਾਂ ਸਾਡੀ ਅਗਰ ਇਹਨੇ ਮੀਟਿੰਗ ਕਰਾਤੀ ਤਾਂ ਠੀਕ ਆ, ਨਹੀਂ ਅਸੀਂ ਕੋਈ ਸੜਕ ਜਾਮ ਕਰਾਂਗੇ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਰਜਿੰਦਰ ਨਾਮ ਆ, ਮੌਜੂਦਾ ਸਰਪੰਚ ਆ ਮੈਂ, ਕ੍ਰਾਂਤੀਕਾਰੀ ਯੂਨੀਅਨ ਦਾ ਪ੍ਰਧਾਨ ਆ ਮੈਂ।
ਅੱਛਾ, ਠੀਕ ਹੈ, ਠੀਕ ਹੈ। ਬਾਕੀ ਕਿੰਨੇ ਕੁ ਆਲੂ ਤੁਹਾਡੇ ਵੀ ਲਾਏ ਹੋਏ ਸੀ ਕੁਛ ਆਲੂ?
ਨਹੀਂ ਵੀਰੇ, ਮੇਰੇ ਨਹੀਂ ਲਾਏ ਹੋਏ ਸੀਗੇ, ਮੈਂ ਆਲੂ ਓਪਨ 'ਚ ਖਰੀਦਦਾ।
ਠੀਕ ਹੈ,
ਤਕਰੀਬਨ ਸਾਰੇ ਜ਼ਿਮੀਂਦਾਰ ਭਰਾ ਮੈਨੂੰ ਜਾਣਦੇ ਨੇ, 5-10 ਜ਼ਿਲ੍ਹਿਆਂ 'ਚੋਂ ਆਲੂ ਚੱਕਦਾ ਮੈਂ।
ਠੀਕ ਹੈ,
ਤੇ ਇਹਦਾ ਤਾਂ ਇਹੀ ਮੈਟਰ ਆ ਵੀ ਆਹ ਐਗਰੀਮੈਂਟ ਆ ਜੀ ਇਹਨਾਂ ਦਾ, ਜਿਹਦੇ ਤੇ ਸਾਫ਼ ਅੱਖਰਾਂ ਨਾਲ 15 ਡੇਟ ਦਿੱਤੀ ਪਈ ਆ।
ਠੀਕ ਹੈ,
ਚਲੋ ਕੁਦਰਤੀ ਮੌਸਮ ਖਰਾਬ ਹੋਣ ਕਰਕੇ ਪਟਾਈਆਂ ਨਹੀਂ ਹੋਈਆਂ ਹੈਗੀਆਂ। ਪਟਾਈਆਂ ਜਦ ਨਹੀਂ ਹੋਈਆਂ ਤੇ ਆਲੂ ਟਾਈਮ ਤੇ ਨਿਕਲਿਆ ਨਹੀਂ। ਉਧਰੋਂ 15 ਤਰੀਕ ਦੇਤੀ, 15 ਤਰੀਕ ਨੂੰ ਗੱਡੀਆਂ ਨਹੀਂ ਮਿਲੀਆਂ।
ਠੀਕ ਹੈ,
ਯੂਨੀਅਨਾਂ ਦੇ ਵਿੱਚ ਅਸੀਂ ਐਂ ਪਾਉਂਦੇ ਹੁੰਦੇ ਸੀ ਵੀ 5-10 ਗੱਡੀਆਂ ਦਵੋ, ਜਿਹੜੇ ਭਰਾਵਾਂ ਦਾ ਕੰਟੈਕਟ ਆ, ਮੇਰਾ ਕਨੈਕਟ ਨਹੀਂ ਹੈਗਾ, ਮੇਰੇ ਯਾਰ ਮਿੱਤਰ ਨੇ ਜਿਨ੍ਹਾਂ ਨੂੰ ਮੈਂ ਕਹਿ ਕੇ ਐਗਰੀਮੈਂਟ ਕਰਵਾਇਆ ਸੀ। ਮੈਂ ਫਿਰੋਜ਼ਪੁਰ ਤੋਂ ਵੀ ਗੱਡੀਆਂ ਲੈਤੀਆਂ ਨੇ, ਘੋੜੇ ਵੀ ਭਰੇ ਨੇ, ਮੇਰੇ ਲਵੇ ਪ੍ਰੂਫ ਆ ਵੀ ਚਲੋ ਯਾਰ ਕਿਸੇ ਦਾ ਫਾਇਦਾ ਹੋ ਜਾਵੇ।
ਠੀਕ ਹੈ। ਨਹੀਂ, ਜਾਣੀ ਕਿ ਜਿਹੜਾ ਤੁਸੀਂ ਖਰੀਦਦੇ ਹੋ ਆਲੂ, ਉਹ ਤਾਂ ਪੂਰਾ ਜੇ ਬੌਂਡ ਕਰ ਲਿਆ ਕੰਪਨੀ ਥਰੂ ਤਾਂ ਪੂਰਾ ਕਰ ਰਹੇ ਹੋ ਤੁਸੀਂ ਉਹ?
ਹਾਂ, ਉਹ ਨਹੀਂ, ਮੈਂ ਕਰਵਾ ਰਿਹਾ ਸੀ ਜੀ।
ਜੀ,
ਜਿਹੜਾ ਮੈਂ ਰੇਟ ਅੱਜ ਵੀ ਖਰੀਦ ਰਿਹਾ, ਮੇਰਾ ਅੱਜ ਵੀ, ਕੱਲ੍ਹ ਵੀ ਮੈਂ ਗੱਡੀ ਭਰੀ ਆ, ਮਾਰਕੀਟ ਦਾ ਅੱਜ 4 4.5 ਆ, ਮੇਰਾ 6.5 ਰੁਪਈਏ। ਮੈਂ ਜ਼ਿਮੀਂਦਾਰ ਭਰਾਵਾਂ ਨਾਲ ਖੜਾ।
ਠੀਕ ਹੈ।
ਉਹ ਭਰਾ ਦੀ ਗੱਡੀ ਉੱਥੇ ਕੈਂਸਲ ਹੋਈ ਮਰੀਨੋ 'ਚ, ਮੈਂ ਉਹ ਲੈਤੀ, ਫੁੱਲ ਰੇਟ ਤੇ ਲੈਤੀ ਵੀ ਯਾਰ ਆਪਾਂ ਖੁਦ ਜ਼ਿਮੀਂਦਾਰ ਆ, ਠੀਕ ਆ। ਕੰਪਨੀ ਨੂੰ ਜਦ ਕਿ ਇਹ ਚਾਹੀਦਾ ਸੀ ਵੀ ਚਲੋ ਮੌਸਮ ਦੀ ਕੁਦਰਤ ਦੀ ਮਾਰ ਪੈ ਗਈ, ਵੀ ਬੈਠ ਕੇ ਇਹਨੂੰ ਕੋਈ ਸਿਸਟਮ ਕਰਦੀ। ਸਾਰੇ ਭਰਾਵਾਂ ਦਾ, ਕੰਪਨੀ ਦਾ ਵੀ ਨੁਕਸਾਨ ਆ, ਚਲੋ ਕੰਪਨੀ ਦੇ ਉੱਪਰ ਵੀ ਬੰਦੇ ਬੈਠੇ ਨੇ, ਅਫਸਰ ਵੱਡੇ ਬੈਠੇ ਨੇ, ਉਹਨਾਂ ਦੀਆਂ ਵੀ ਮਜਬੂਰੀਆਂ ਨੇ।
ਨਹੀਂ, ਪਰ ਜਦੋਂ ਐਗਰੀਮੈਂਟ ਬਾਈ ਜੀ ਹੋ ਜਾਂਦਾ, ਐਗਰੀਮੈਂਟ ਜੇ 15 ਰੁਪਏ ਰੇਟ ਹੋ ਗਿਆ ਤਾਂ ਵੀ ਕੰਪਨੀ ਨੇ 10 ਰੁਪਏ ਚੱਕਣਾ ਸੀ।
ਹਾਂ, ਫੇਰ ਵੀਰ ਜੀ ਜੇ ਕਿਸੇ ਜ਼ਿਮੀਂਦਾਰ ਭਰਾ ਦਾ ਆਲੂ ਘੱਟ ਨਿਕਲ ਗਿਆ ਜਾਂ ਕੁਦਰਤੀ ਮਾਰ ਪੈ ਗਈ, ਜ਼ਿਮੀਂਦਾਰ ਕਿਸੇ ਹੋਰ ਭਰਾ ਤੋਂ ਮਹਿੰਗੇ ਰੇਟ ਤੇ ਉਹ ਰੇਟ 'ਚ ਪਾਉਂਦਾ, ਫੇਰ ਉਹਦੀ ਪੇਮੈਂਟ ਆਉਂਦੀ ਆ। ਜਦ ਕਿ ਜ਼ਿਮੀਂਦਾਰ ਨੇ 2500 ਰੁਪਏ ਨੂੰ ਗੱਟੇ ਦੇ ਹਿਸਾਬ ਨਾਲ ਬੀਜ ਲੈ ਲਿਆ, ਨਾਲੇ ਆਪਾਂ ਨੇ ਆਲੂ ਵੇਚਣਾ, ਆਪਾਂ ਨੇ ਕੰਪਨੀ ਨੂੰ ਚੈੱਕ ਦੇ ਤੇ।
ਆਪਣਾ ਆਲੂ ਆ, ਜਦ ਕਿ ਆਪਾਂ ਪੇਮੈਂਟ ਲੈਣੀ ਆ, ਉਲਟਾ ਆਪਾਂ ਤੋਂ ਕੰਪਨੀ ਵਾਲੇ ਚੈੱਕ ਲੈ ਗਏ ਆ। ਪੁੱਛ ਲਓ, ਸਾਰਿਆਂ ਨੇ ਚੈੱਕ ਦਿੱਤੇ ਨੇ। ਆਪਾਂ ਤਾਂ ਬੰਨੇ ਗਏ ਜੀ, ਨਾਲੇ ਆਪਾਂ ਪੈਸੇ ਦੇਤੇ, ਨਾਲੇ ਆਪਾਂ ਨੇ ਚੈੱਕ ਦੇਤੇ। ਕੱਲ ਨੂੰ ਅੱਜ ਮਾਰਕੀਟ ਡਾਊਨ ਆ ਗਈ ਤਾਂ ਕੰਪਨੀ ਛੱਡ ਕੇ ਭੱਜ ਸਰੇਆਮ ਆ ਜੀ, ਸਰੇਆਮ, ਸਰੇਆਮ, ਸਰੇਆਮ ਧੋਖਾਧੜੀ ਹੈ।
ਨਾਲੇ ਫਿਰ ਧੋਖਾਧੜੀ ਆ, ਧੋਖਾਧੜੀ ਹੋ ਰਹੀ। ਠੀਕ ਹੈ, ਇੱਥੋਂ ਹੀ ਕਿਸਾਨ ਜਾਣੀ ਕਿ ਕਿਤੇ ਨਾ ਕਿਤੇ
ਜੀ। ਪਹਿਲਾਂ ਜਿਵੇਂ ਪ੍ਰਧਾਨ ਸਾਹਿਬ ਦੱਸ ਕੇ ਗਏ ਨੇ, ਪਹਿਲਾਂ ਜੀਰੀ ਨੇ ਮਾਰਿਆ ਤੇ ਹੁਣ ਆਲੂਆਂ ਦੀ ਮਾਰ ਆ। ਮੈਨੂੰ ਇਹ ਲੱਗ ਰਿਹਾ ਵੀ ਮੂਹਰੇ ਮੱਕੀ ਵੀ ਖਤਰਨਾਕ ਤਰੀਕਾ, ਮੱਕੀ ਦਾ ਵੀ ਮਾਰ ਪਊ।
ਆਲੂਆਂ ਦੀ ਕੁਦਰਤੀ ਮਾਰ ਤਾਂ ਚਲੋ ਇੱਕ ਪਾਸੇ ਆ, ਪਰ ਜਿਹੜੀ ਇਹ ਕੰਪਨੀਆਂ ਦੀ ਮਾਰ ਆ, ਇਹ ਤਾਂ ਜਾਣਬੁੱਝ ਕੇ ਹੋ ਰਹੀ।
ਇਹ ਤਾਂ ਜਾਣ ਬੁੱਝ ਕੇ ਸ਼ਰੇਆਮ ਧੱਕਾ ਹੋ ਰਿਹਾ। ਉਹੀ 5-4 ਰੁਪਏ, 4.5 ਰੁਪਏ ਆਲੂ ਖਰੀਦ ਕੇ ਪਾਉਣਾ, 10 ਰੁਪਏ ਵਾਲਾ ਆਲੂ ਫਿਰ ਉਹ ਪਾਸ, ਜਦ ਕਿ ਇਹਦੇ ਵਿੱਚ ਸਾਫ਼ ਅੱਖਰਾਂ 'ਚ ਪੱਤਰਕਾਰ ਸਾਹਿਬ ਜੀ ਇਹ ਵੀ ਲਿਖਿਆ ਹੋਇਆ ਵੀ 15 ਤਰੀਕ ਨੂੰ ਸਾਡੇ ਮੁਲਾਜ਼ਮ ਤੁਹਾਡੇ ਖੇਤ 'ਚ ਮਾਲ ਚੈੱਕ ਕਰਨ ਆਉਣਗੇ, ਉਰੇ ਅਸੀਂ ਕੁਆਲਿਟੀ ਚੈੱਕ ਕਰਾਂਗੇ, ਫਿਰ ਉਹ ਮਾਲ ਗੱਡੀ 'ਚ ਲੋਡ ਹੋਊਗਾ, ਤੁਸੀਂ ਟੈਨਸ਼ਨ ਫਰੀ। ਪਿਛਲੇ ਸਾਲ ਵੀ ਇਦਾਂ ਹੀ ਹੋਇਆ, ਰੇਟ ਜ਼ਿਆਦਾ ਸੀ, ਮੁਲਾਜ਼ਮ ਆਉਂਦੇ ਸੀ, ਚੈੱਕ ਕਰਦੇ ਸੀ, ਗੱਡੀ ਪਾਸ। ਹੁਣ ਕੀ ਹੋ ਗਿਆ, ਜੇ ਹੁਣ ਕੰਪਨੀ ਦੀ ਗੱਡੀ ਉੱਥੇ ਜਾ ਕੇ ਆਊਟ ਹੋ ਗਈ, ਪਹਿਲਾਂ ਤਾਂ ਉਹ ਕਹਿੰਦੇ ਵੀ ਅਸੀਂ ਭਾੜਾ ਹੀ ਨਹੀਂ ਦਿੰਦੇ। 32-33 ਹਜ਼ਾਰ ਰੁਪਇਆ ਗੱਡੀ ਦਾ ਜਾਣ ਦਾ ਭਾੜਾ, 32-33 ਹਜ਼ਾਰ ਰੁਪਇਆ ਹੋ ਗਿਆ ਆਉਣ ਦਾ। ਅੱਜ ਦੇ ਰੇਟ ਦੇ ਹਿਸਾਬ ਨਾਲ ਉਹਦਾ ਆਲੂ ਭਾੜੇ 'ਚ ਖਤਮ ਹੋ ਗਿਆ। ਜ਼ਿਮੀਂਦਾਰ ਉੱਥੇ ਕੀ ਕਰੂਗਾ? ਜ਼ਿਮੀਂਦਾਰ ਨੂੰ ਚਾਹੇ 5 ਲੈ ਲਓ, ਚਾਹੇ 6 ਲੈ ਲਓ, ਉਹਨਾਂ ਨੂੰ ਤਾਂ ਦੇਣਾ ਪਊ।
ਜਾਣੀ ਕਿ ਜਿਹੜੀ ਕੁਆਲਿਟੀ ਦੀ ਗੱਲ ਕਰਦੇ ਨੇ, ਉਹ ਤਾਂ ਨਿਰਾ ਬਹਾਨਾ, ਫਿਰ ਬਹਾਨਾ ਹੀ ਮਾਰ।
ਬਹਾਨਾ, ਸਭ ਬਹਾਨਾ ਜੀ। ਜਦ ਉਹਨਾਂ ਨੂੰ ਪਤਾ ਵੀ ਐਗਰੀਮੈਂਟ ਲਿਖਿਆ ਪਿਆ, ਰਿਟਰਨ ਚੋਂ ਬੰਦੇ ਭੇਜਣ ਫਾਰਮਰਾਂ, ਜ਼ਿਮੀਂਦਾਰਾਂ ਲਵੇ, ਉਹ ਆ ਕੇ ਆਪਦੀ ਕੁਆਲਿਟੀ ਚੈੱਕ ਕਰਨ ਵੀ ਆਹ ਤੇਰਾ ਮਾਲ ਵਧੀਆ। ਜ਼ਿਮੀਂਦਾਰ ਦੇ ਦੇਖੋ, ਕੋਈ ਵੀ ਜ਼ਿਮੀਂਦਾਰ ਆ, ਉਹਦੇ ਲਵੇ ਘੱਟ ਤੋਂ ਘੱਟ 2000 3000 ਪੈਕਟ ਹੁੰਦਾ, ਕੁਛ ਉਹਨੇ ਸੇਲ ਵੀ ਕਰਦਾ। ਜੇ ਆਹ ਕੁਆਲਿਟੀ ਆਹ ਖੇਤ ਦੀ ਨਹੀਂ ਵਧੀਆ, ਦੂਏ ਦੀ ਲੈ ਲਓ, ਚਾਹੇ ਅਗਲਾ ਆਪਦੇ ਕਿਸੇ ਯਾਰ ਮਿੱਤਰ ਦੀ ਪਾਵੇ, ਯਾਰ ਉਹਨਾਂ ਨੇ ਵੀ ਤਾਂ ਪੈਸੇ ਪਾਏ ਨੇ। ਤੁਸੀਂ ਕੁਆਲਿਟੀ ਚੱਕੋ, ਜੇ ਨਹੀਂ ਕੁਆਲਿਟੀ ਪਸੰਦ ਛੱਡ ਦਿਓ, ਇਹ ਰੌਲਾ ਹੀ ਨਹੀਂ ਵੱਧਦਾ।
ਠੀਕ ਹੈ, ਬਿਲਕੁਲ। ਬਾਕੀ ਹੁਣ ਜਿਹੜੇ ਹਾਲਾਤ ਨੇ ਦੇਖ ਰਹੇ ਹਾਂ ਅਸੀਂ, ਕਿਤੇ ਨਾ ਕਿਤੇ ਕਿਸਾਨ ਨੂੰ ਤਾਂ ਵੱਡਾ ਨੁਕਸਾਨ, ਘਾਟੇ 'ਚ ਪਾਤਾ
ਜੀ। ਕਿਸਾਨ ਦਾ 20-25 ਹਜ਼ਾਰ ਪੱਲਿਓਂ ਪੈ ਰਿਹਾ। ਜੇ ਆਪਾਂ 5 ਰੁਪਏ ਨੂੰ ਆਲੂ, 100 ਕੁਇੰਟਲ ਦਾ ਝਾੜ ਆ, 50,000 ਦਾ ਆਲੂ ਹੋਇਆ। ਆਲੂ ਤੇ ਖਰਚਾ ਹੀ 60-65 ਹਜ਼ਾਰ, 70,000 ਆਉਂਦਾ। ਠੇਕਾ ਜ਼ਮੀਨਾਂ ਦਾ ਛੱਡ ਦੋ, ਜਿਹੜਾ ਆਲੂ ਦੇ ਖਰਚਾ ਆ ਰਿਹਾ ਕੋਸਟ 1000 1200 ਨੂੰ ਤਾਂ ਨਾਰਮਲ ਵੀ ਲੈਤੇ ਨੇ, 2500 ਤੋਂ ਕੰਪਨੀ ਤੋਂ ਵੀ ਲੈਤਾ। ਦੱਸੋ ਕੀ ਕਰੂਗਾ ਜੀ? ਉਹਦੇ ਤਾਂ ਬੀਜ ਦੇ ਪੈਸੇ ਵੀ ਨਹੀਂ ਮੁੜ ਰਹੇ।
ਬਿਲਕੁਲ ਜੀ। ਸੋ ਕੁਦਰਤ ਦੀ ਮਾਰ ਤਾਂ ਪੈਂਦੀ ਹੀ ਹੈ ਕਿਸਾਨਾਂ ਤੇ, ਪਰ ਕੰਪਨੀਆਂ ਦੀ ਮਾਰ ਵੀ ਪੈ ਰਹੀ ਆ ਕਿ ਐਗਰੀਮੈਂਟ ਨੂੰ ਮੁੱਕਰ ਰਹੀ ਆ ਕੰਪਨੀ, ਐਗਰੀਮੈਂਟ ਤੇ ਨਹੀਂ ਲੈ ਰਹੀ ਆਲੂ, ਕਿਉਂਕਿ ਐਗਰੀਮੈਂਟ ਕੀਤਾ 10 ਰੁਪਏ ਦਾ, ਪਰ ਲੈ ਰਹੇ ਨੇ 4 ਰੁਪਏ 90 ਪੈਸੇ ਨੂੰ। ਵੱਡਾ ਘਾਟਾ ਤੇ ਕਿਸਾਨ ਦਾ ਵੱਡਾ ਨੁਕਸਾਨ ਹੋ ਰਿਹਾ, ਕਿਉਂਕਿ ਲਗਾਤਾਰ ਤੁਸੀਂ ਖਬਰਾਂ ਵੀ ਦੇਖ ਰਹੇ ਹੋ ਕਿ ਕਿਸਾਨ ਇਸ ਵਾਰ ਪਰੇਸ਼ਾਨ ਨੇ, ਕਿਉਂਕਿ ਆਲੂ ਦੇ ਰੇਟ ਬਹੁਤ ਘੱਟ ਨੇ। ਪਰ ਐਗਰੀਮੈਂਟ ਜਦੋਂ ਹੋ ਜਾਂਦਾ ਤਾਂ ਜੇ ਆਲੂ ਦਾ ਰੇਟ 15 ਰੁਪਏ ਵੀ ਹੋ ਜੇ ਤਾਂ ਵੀ ਵਪਾਰੀ ਜਾਂ ਕੰਪਨੀ 10 ਰੁਪਏ ਨੂੰ ਚੱਕਦੀ ਆ ਉਹ ਆਲੂ, ਪਰ ਹੁਣ 10 ਰੁਪਏ ਤੋਂ ਮੁੱਕਰ ਕੇ 4 ਰੁਪਏ 90 ਪੈਸੇ ਕੰਪਨੀ ਚੱਕ ਰਹੀ ਆ। ਇਹ ਇਲਜ਼ਾਮ ਨੇ ਕਿਸਾਨਾਂ ਦੇ ਤੇ ਲਗਾਤਾਰ ਕਿਸਾਨ ਕਹਿ ਰਹੇ ਨੇ ਕਿ ਜੇ ਸਾਡਾ ਕੋਈ ਹੱਲ ਨਾ ਹੋਇਆ, ਅਸੀਂ ਧਰਨਾ ਪ੍ਰਦਰਸ਼ਨ, ਵੱਡਾ ਪ੍ਰੋਟੈਸਟ ਵੀ ਕਰਾਂਗੇ।
ਕੰਪਨੀ ਨੂੰ ਜਿਸ ਡੀਲਰ ਨੇ ਐਗਰੀਮੈਂਟ ਕਰਵਾਇਆ, ਜਾਣੀ ਕਿ ਕਿਸਾਨ ਕਹਿ ਰਹੇ ਸੀ ਕਿ ਗੁਰਕਰਤਾਰ ਨਾਮ ਦਾ ਨੌਜਵਾਨ ਆ, ਉਹ ਵਿੱਚ ਸੀ, ਸਾਰੀ ਗੱਲਬਾਤ ਹੋਈ, ਗੁਰਕਰਤਾਰ ਸਾਡੇ ਨਾਲ ਮੌਜੂਦ ਆ। ਬਾਈ ਜੀ, ਕੀ ਮਾਮਲਾ ਇਹ, ਕੀ ਕਹਾਣੀ ਆ ਸਾਰੀ?
ਪਹਿਲਾਂ ਤਾਂ ਮੈਂ ਯਾਰ ਇਹ ਗੱਲ ਦੇ ਵਿੱਚ ਹੀ ਨਹੀਂ ਜੀ, ਇਹ ਝੂਠ ਬੋਲ ਰਹੇ ਨੇ ਯਾਰ, ਕਰਾਓ ਗੱਲ ਕਿਹੜਾ ਕਹਿੰਦਾ। ਕੰਪਨੀ ਇਹਨਾਂ ਨਾਲ ਸਿੱਧਾ ਡੀਲ ਕਰਿਆ ਇਹਨਾਂ ਨੂੰ। ਕੰਪਨੀ ਦੇ ਇੱਕ ਰੂਲ ਤੇ ਵੀ ਉਹਨਾਂ ਨੇ 25 ਕੱਟਿਆਂ ਦੇ ਪਿੱਛੇ ਜੋ 25 ਕੱਟ ਲੈਣਾ ਤਾਂ 1250 ਕੱਟਾ ਬੁੱਕ ਕਰਨਾ ਦੀ ਆਪ ਦੇ ਬੀਜ ਦਾ, ਠੀਕ। ਉਹਨਾਂ ਦਾ ਆਪਸ 'ਚ ਇਹ ਹੋਇਆ ਕੀ ਜੀ, ਜੇ ਉਹਨਾਂ ਨੇ ਮਾਲ ਮਾੜਾ ਪਾਤਾ, ਕੰਪਨੀ 'ਚ ਜਾ ਕੇ ਮਾੜਾ ਦਾਗੀ ਹੋ ਗਿਆ, ਤਾਂ ਉਹ ਕੰਪਨੀ ਨੇ ਮਾਲ ਨਹੀਂ ਲਿੱਤਾ। ਇਹ ਉਹਨਾਂ ਦਾ ਇਹ ਰੌਲਾ ਹੈ। ਕਿਸਾਨਾਂ ਦਾ ਕਹਿਣਾ ਵੀ ਸਾਡਾ ਉਰੇ ਚੈੱਕ ਕਰਕੇ ਜਾਵੇ।
ਬਿਲਕੁਲ, ਕਿਸਾਨਾਂ ਦਾ ਇਹ ਵੀ ਕਹਿਣਾ ਕਿ 10 ਰੁਪਏ ਦਾ ਐਗਰੀਮੈਂਟ ਹੋਇਆ ਸੀ ਲਿਖਤੀ ਤੁਸੀਂ ਕਰਵਾਇਆ ਸੀ ਵਿੱਚ ਜਾਂ?
ਹਾਂ, ਐਗਰੀਮੈਂਟ ਹੋਇਆ ਸੀ ਕੰਪਨੀ ਨਾਲ ਹੋਇਆ। ਨਾ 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 ਨਾ, ਕੌਣ ਕਹਿੰਦਾ ਜੀ ਮੈਨੂੰ ਕੋਈ ਕਮਿਸ਼ਨ ਨਹੀਂ, ਕੋਈ ਕੁਛ ਵੀ ਨਹੀਂ। ਦੱਸੋ ਕਿਹੜਾ ਕਹਿੰਦਾ?
ਠੀਕ ਹੈ।
ਕੁਛ ਵੀ ਨਹੀਂ ਹੈਗਾ ਯਾਰ ਇਹ ਯਾਰ
ਕਿਤੇ ਸਾਡੇ ਕਿਤੇ ਗੁਰਕਰਤਾਰ ਦੇ ਸਿਗਨੇਚਰ ਨੇ ਜਾਂ ਕੁਝ ਵੀ ਆ ਤਾਂ ਇਹ ਕਹਿ ਸਕਦੇ ਨੇ। ਕਿਤੇ ਵੀ ਜੋ ਲਿਖਤੀ ਐਗਰੀਮੈਂਟ ਆ ਉਹ ਲੁਕੋਇਆ ਤਾਂ ਜਾ ਨਹੀਂ ਸਕਦਾ।
ਮੇਰੇ।
ਉਹਦੇ 'ਚ ਸਿਗਨੇਚਰ ਦਿਖਾਉਣ ਜਾਂ ਸਾਡੀ ਕੋਈ ਫੋਟੋ ਦਿਖਾਉਣ, ਕੁਛ ਤਾਂ ਦਿਖਾਉਣ, ਆਧਾਰ ਕਾਰਡ ਦਿਖਾਉਣ, ਸਮਝ ਗਏ?
ਯਾਨੀ ਕਿ ਕੰਪਨੀ ਨੇ ਸਿੱਧਾ ਗੱਲਬਾਤ ਹੋਈ।
ਹਾਂ ਹਾਂ, ਤੇ ਦੂਸਰੀ ਗੱਲ, ਮੇਰੇ ਕੋਲੇ ਕੰਪਨੀ ਦੇ ਮਤਲਬ ਕਿ ਜਿਹੜੇ ਮੁਲਾਜ਼ਮ, ਮੇਰੀਆਂ ਤਿੰਨ ਗੱਡੀਆਂ ਰਿਜੈਕਟ ਹੋ ਗਈਆਂ ਉੱਥੇ। ਮੈਂ ਕੰਪਨੀ ਨੂੰ ਕਿਹਾ, ਮੈਂ ਕਿਹਾ ਜੀ ਵੀ ਉਹ ਮੈਨੂੰ ਉਰੇ ਨਹੀਂ ਪਤਾ ਲੱਗਦਾ, ਅਸੀਂ ਉੱਥੇ ਉਹ ਵੀ ਸਾਡੇ ਕੋਲ ਤੁਸੀਂ ਵਰਕਰ ਭੇਜ ਦਿਓ। ਉਹਨਾਂ ਨੇ ਕਿ ਉੱਥੋਂ ਸਿੰਪਲ ਵਰਕਰ ਲੈ ਕੇ ਭੇਜਦੇ ਸਾਡੇ ਲਈ ਵਿੱਚ ਕੁਆਲਿਟੀ ਚੈੱਕ ਕਰਨ ਵਾਲੇ। ਹੁਣ ਉਹ ਕੁਆਲਿਟੀ ਚੈੱਕ ਕਰਨ ਵਾਲੇ ਫਾਰਮਰ ਤੇ ਇਹਨਾਂ ਨੇ ਇਹ ਕਹਿੰਦੇ ਵੀ ਸਾਨੂੰ ਉਹਨਾਂ ਨਾਲ ਕੱਲ੍ਹ ਕਿ ਉਹ ਕਰ ਲਏ, ਕਹਿੰਦੇ ਵੀ ਜਦ ਤੱਕ ਅਸੀਂ ਉਹ ਫਾਰਮਰ ਉਹ ਨਹੀਂ ਛੱਡਦੇ, ਜਦ ਤੱਕ ਸਾਡਾ ਮਸਲਾ ਨਹੀਂ ਹੱਲ ਹੁੰਦਾ।
ਉਹ ਬੰਦਿਆਂ ਨੇ ਘੇਰ ਲਏ ਇਹ।
ਇਹਨਾਂ ਦਾ ਕੰਪਨੀ ਨਾਲ ਰੇੜਕਾ, ਆਪਣਾ ਨਾਲ ਕੋਈ ਲੈਣਾ ਦੇਣਾ ਨਹੀਂ। ਹਾਂ ਜੀ, ਐਂ ਆ ਗੱਲ, ਇੱਦਾਂ ਗੱਲ।
ਬਿਲਕੁਲ ਬਾਈ ਜੀ, ਬਾਕੀ ਕਿਵੇਂ ਲੱਗਦਾ ਤੁਹਾਨੂੰ ਜਿਵੇਂ ਐਗਰੀਮੈਂਟ ਹੋਇਆ ਕਿ 490 ਨੂੰ ਕੁਆਲਿਟੀ ਦੇ ਕਾਰਨ ਹੋ ਰਿਹਾ ਸਿਸਟਮ?
ਦੇਖੋ ਜੀ, ਇਹ ਤਾਂ ਜ਼ਿਮੀਂਦਾਰ ਜਾਣਦੇ ਨੇ ਜਾਂ ਕੰਪਨੀ ਜਾਣਦੀ ਆ। ਇਹਨਾਂ ਨੇ ਕੀ ਭੇਜਿਆ, ਉਹਨਾਂ ਨੇ ਕੀ ਸੈਂਪਲ ਕੱਢਿਆ, ਇਹ ਤਾਂ ਦੋਨੋਂ ਜਾਣਦੇ ਨੇ, ਜਾਂ ਇਹਨਾਂ ਨੂੰ ਪਤਾ ਜਾਂ ਕੰਪਨੀ ਨੂੰ ਪਤਾ। ਇਹ ਤਾਂ ਆਪਦੀ ਤਸੱਲੀ ਦੋਨੇ ਚੀਜ਼ਾਂ ਕਰਨ, ਕੰਪਨੀ ਇਹਨਾਂ ਨੂੰ ਦਿਖਾਵੇ, ਇਹ ਕੰਪਨੀ ਨੂੰ ਦਿਖਾਉਣ ਵੀ ਆਹ ਸਾਡਾ ਮਾਲ ਆ ਇਹ ਆ। ਇਹ ਤਾਂ ਆਪਸ 'ਚ ਇਹ ਸੈਟਿੰਗ ਕਰਨ ਕੰਪਨੀ ਔਰ ਜ਼ਿਮੀਂਦਾਰ। ਹਾਂਜੀ ਹਾਂ, ਜਿਹਦਾ ਮਾਲ ਖਰਾਬ ਆ, ਜਿਨ੍ਹਾਂ ਦਾ ਸਹੀ ਜਾ ਰਿਹਾ ਉਹ ਸਹੀ ਜਾ ਰਿਹਾ। ਇਹ ਤਾਂ ਕਾਰਨ ਇਹ ਪੁੱਛਣ ਕੰਪਨੀ ਤੋਂ, ਕੰਪਨੀ ਇਹਨਾਂ ਨੂੰ ਕਾਰਨ ਦੱਸੇ।
ਹਾਂਜੀ, ਕੰਪਨੀ ਨੇ ਇਹ ਵੀ ਕਹਿਤਾ ਅੱਜ ਸਵੇਰੇ ਮੈਨੂੰ, ਉਹ ਕਹਿੰਦੇ ਵੀ ਜਿਹਨਾਂ ਨਾਲ ਸਾਡਾ ਝਗੜਾ ਉਹਨਾਂ ਦੇ ਨੰਬਰ ਲੈ ਕੇ ਵੀ ਆ ਸਾਡੇ ਨਾਲ, ਅਸੀਂ ਜਿੰਨਿਆਂ ਦੇ ਤੁਹਾਡੇ ਨਾਲ ਰੌਲਾ ਪਾ ਰਹੇ ਨੇ, ਵੀ ਅਸੀਂ 100 ਬੰਦੇ 'ਚ ਨਹੀਂ ਗੱਲ ਕਰ ਸਕਦੇ, ਵੀ ਅਸੀਂ ਉਹਨਾਂ ਦੇ ਵੀ ਤੁਸੀਂ ਉਹਨਾਂ ਦੇ ਨੰਬਰ ਭੇਜ ਦਿਓ, ਵੀ ਅਸੀਂ ਉਹਨਾਂ ਨਾਲ ਗੱਲ ਕਰ ਲਾਂ, ਅਸੀਂ ਇੱਕ ਥਾਵੇਂ ਬਹਿ ਕੇ ਗੱਲ ਕਰ ਲਾਂਗੇ। ਉਹਨਾਂ ਨੂੰ ਆਪਾਂ ਪੁੱਛ ਲਿਆ, ਇਹ ਗੱਲ ਕਰ ਰਹੇ ਹਾਂ ਜੀ ਉਹਨਾਂ ਨਾਲ। ਹੁਣ ਮੈਨੂੰ ਇਹੀ ਗੱਲ ਹੈ ਨਾ ਜੀ, ਆਪਾਂ ਤਾਂ ਇੱਕ ਗੱਲ ਕਰੀ ਤੀ ਵੀ ਉਹ ਬਾਹਰ ਜਿਹੜੇ ਮੁੰਡੇ ਸੀ ਉਹ ਆਪਣੇ ਕੋਲ ਆਏ ਹੋਏ ਸੀ, ਹਾਂ, ਉਹਦੇ ਕਰਕੇ ਮੇਰਾ ਨਾਮ ਵਿੱਚ ਆ ਗਿਆ ਜੀ।
ਇਹ ਤਾਂ ਐਗਰੀ
ਬਿਲਕੁਲ ਬਾਈ ਜੀ, ਇੱਕ ਕਹਿ ਰਹੇ ਨੇ ਕਿ ਰਿਜੈਕਟ ਕੰਪਨੀ ਜਾਣਬੁੱਝ ਕੇ ਕਰੀ ਜਾਂਦੀ ਹੈ, ਕਿ ਜਾਣਬੁੱਝ ਕੇ ਕਰਦੀ ਹੈ ਕਿਉਂਕਿ ਰੇਟ ਘੱਟ ਹੈ ਇਸ ਵਾਰ।
ਦੇਖੋ ਜੀ, ਇਹ ਤਾਂ ਕੰਪਨੀ ਜਾਣ ਸਕਦੀ ਆ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਇਹ ਪਤਾ ਨਹੀਂ ਜੀ ਸਰ, ਇਹ ਤਾਂ ਯਾਰ ਆਪਾਂ ਨੂੰ
ਬਾਕੀ ਉਹਦੇ ਐਗਰੀਮੈਂਟ ਤੇ ਉਹਨਾਂ ਦਾ ਨੰਬਰ ਹੋਊਗਾ ਜੀ, ਇਹ ਗੱਲ ਕਰ ਲੈਣ ਜਿਨ੍ਹਾਂ ਦੀ ਰਿਜੈਕਟ ਹੋ ਰਹੀ ਹੈ, ਡਾਇਰੈਕਟ ਕੰਪਨੀ ਨਾਲ ਗੱਲ ਕਰ ਲੈਣ।
ਕੋਈ ਲੈਣਾ ਦੇਣਾ ਨਹੀਂ ਹੈਗਾ ਆਪਣੇ ਨਾਲ, ਤਾਂ ਹੀ ਤਾਂ ਮੈਂ ਆਪਾਂ ਨੂੰ ਟੈਨਸ਼ਨ ਨਹੀਂ ਨਾ ਕੋਈ, ਇਹ ਤਾਂ ਕੰਪਨੀ ਜਾਣੇ ਕਿਸਾਨ ਜਾਣਨ ਜੀ। ਠੀਕ ਆ ਜੀ।
ਠੀਕ ਹੈ, ਬਿਲਕੁਲ ਜੀ। ਸੋ ਕੰਪਨੀ ਨਾਲ ਸਿੱਧਾ ਕੰਟਰੈਕਟ ਹੋਇਆ, ਇਹੀ ਕਹਿਣਾ ਬਾਈ ਜੀ ਹੋਰਾਂ ਦਾ ਵੀ ਹੈ ਕਿ ਕੰਪਨੀ ਜਾਣੇ ਜਾਂ ਕਿਸਾਨ ਜਾਣਨਾ। ਤੇ ਕਿਸਾਨ ਇਲਜ਼ਾਮ ਲਾ ਰਹੇ ਨੇ ਕੰਪਨੀ ਤੇ ਕਿ ਸਾਡੇ ਆਲੂ ਨੂੰ ਸਹੀ ਵਾਜਬ ਰੇਟ ਨਹੀਂ ਖਰੀਦਿਆ ਜਾਂਦਾ, ਜਦ ਕਿ ਕੰਟਰੈਕਟ 10 ਦਾ ਹੋਇਆ ਸੀ ਪਰ 4.90 ਨੂੰ ਕੰਪਨੀ ਲੈ ਰਹੀ ਆ। ਸਾਡਾ ਵੱਡਾ ਨੁਕਸਾਨ ਹੋ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ। ਕੈਮਰਾਮੈਨ ਪ੍ਰੀਤ ਬਰਸਟ ਨਾਲ ਅਮਨਦੀਪ ਸਿੰਘ ਮਾਝਾ, punjabi lok channel.